ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਦੂਜਾ ਦੁਇ ਦੁਇ ਲੋਚਨ ਪੇਖਾ, ਹਉ ਹਰ ਬਿਨ ਔਰ ਨ ਦੇਖਾ। ਹਰ ਬਿਨ ਤੇ।
ਹਉ ਹਰ ਬਿਨ ਔਰ ਨ ਦੇਖਾ।
ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਣ ਨ ਜਾਈ।
ਬੇਗਲ ਪਾਠ ਇਕੱਠਾ ਹੀ ਹੈ। ਅਬ ਬੇਗਲ ਕਹਿਨ ਨਾ ਜਾਈ।
ਅਬ ਬੇਗਲ ਕਹਿਣ ਨ ਜਾਈ। ਹਮਰਾ ਭਰਮ ਗਿਆ ਭਉ ਭਾਗਾ, ਜਬ RAM ਨਾਮ ਚਿਤ ਲਾਗਾ।
ਜਬ ਇੱਥੇ ਵਿਸਰਾਮ ਹੈ। ਜਬ RAM ਨਾਮ ਚਿਤ ਲਾਗਾ।
ਰਹਾਉ। ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸੇ ਆਈ।
ਸਭ ਖਲਕ ਤਮਾਸੇ ਆਈ।
ਸਭ ਖਲਕ ਤਮਾਸੇ ਆਈ। ਬਾਜੀਗਰ ਸੁਆਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਕਥਨੀ ਕਹਿ ਭਰਮ ਨ ਜਾਈ।
ਕਥਨੀ ਕਹਿ, ਇੱਥੇ ਵਿਸਰਾਮ।
ਕਥਨੀ ਕਹਿ ਭਰਮ ਨ ਜਾਈ, ਸਭ ਕਥ ਕਥ ਰਹੀ ਲੁਕਾਈ।
ਸਭ ਕਾਥ ਕਥ ਰਹੀ ਲੁਕਾਈ। ਸਭ ਪਦ ਤੇ ਵਿਸਰਾਮ ਹੈ, ਰਹੀ ਪਦ ਤੇ ਠਮਕ ਲਾ ਦੇਣੀ।
ਸਭ ਕਥ ਕਥ ਰਹੀ ਲੁਕਾਈ, ਜਾ ਕਉ ਗੁਰਮੁਖ ਆਪ ਬੁਝਾਈ। ਤਾ
ਬੁਝਾਈ।
ਜਾ ਕਉ ਗੁਰਮੁਖ ਆਪ ਬੁਝਾਈ, ਤਾ ਕੈ ਹਿਰਦੈ ਰਹਿਆ ਸਮਾਈ। ਗੁਰ ਕਿੰਚਤ ਕਿਰਪਾ ਕੀ, ਗੁਰ ਕਿੰਚਤ ਕਿਰਪਾ ਕੀਨੀ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰ ਪਦ ਤੇ ਵਿਸਰਾਮ ਹੈ। ਗੁਰ ਕਿੰਚਤ ਕਿਰਪਾ ਕੀਨੀ।
ਸਭ ਤਨ ਮਨ ਦੇਹ ਹਰ ਲੀਨੀ।
ਇਹ ਵੀ ਧਿਆਨ ਨਾਲ ਵਿਸਰਾਮ ਲਾਉਣਾ ਹੈ। ਸਭ ਤਨ ਮਨ ਦੇਹ, ਇੱਥੇ ਵਿਸਰਾਮ ਹੈ। ਹਰ ਲੀਨੀ।
ਕਹੈ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ।
ਜਾ ਕੇ ਨਿਗਮ ਦੂਧ ਕੇ ਠਾਟਾ।
ਹਾਂਜੀ, ਮਿਲਿਓ ਪਦ ਤੇ ਹੀ ਵਿਸਰਾਮ। ਠਾਟਾ ਉਚਾਰਨ ਕਰਨਾ ਹੈ, ਠਾਠਾ ਨਹੀਂ ਕਹਿਣਾ। ਜਾ ਕੇ ਨਿਗਮ ਦੂਧ ਕੇ ਠਾਟਾ।
ਸਮੁੰਦ ਬਿਲੋਵਨ ਕੋ ਮਾਟਾ।
ਹਾਂਜੀ, ਇਹ ਕਉ ਪਦ ਤੇ ਵਿਸਰਾਮ ਲਾਉਣਾ ਹੈ। ਸਮੁੰਦ ਬਿਲੋਵਨ ਕਉ ਮਾਟਾ।
ਤਾ ਕੀ ਹੋਹ ਬਿਲੋਵਨ ਹਾਰੀ, ਕਿਉ ਮੇਟੈ ਗੋ ਛਾਛ ਤੁਹਾਰੀ।
ਛਾਛ ਉਚਾਰਨ ਕਰਨਾ ਹੈ, ਛਾਛ ਨਹੀਂ ਕਹਿਣਾ। ਕਿਉ ਮੇਟੈ ਗੋ ਛਾਛ ਤੁਹਾਰੀ।
ਚੇਰੀ ਤੂੰ RAM ਨਾ ਕਰਸ ਪਾਤਾਰਾ।
ਚੇਰੀ ਪਦ ਤੇ ਵਿਸਰਾਮ ਲਾਉਣਾ ਹੈ। ਚੇਰੀ ਤੂੰ RAM ਨਾ ਕਰਸ ਭਾਤਾਰਾ।
ਜਗ ਜੀਵਨ ਪ੍ਰਾਨ ਆਧਾਰਾ। ਰਹਾਉ। ਤੇਰੇ ਗਲਹਿ ਤਉ ਤੇਰੇ ਗਲਹਿ ਤੌਕ ਪਗ ਬੇਰੀ।
ਹਾਂਜੀ, ਇਹ ਪਾਠ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤੇਰੇ ਗਲਹਿ ਤੌਕ, ਗਲਹਿ ਪੋਲਾ ਬੋਲਣਾ। ਤੇਰੇ ਗਲਹਿ ਤੌਕ, ਇੱਥੇ ਵਿਸਰਾਮ। ਪਾਗ ਬੇਰੀ, ਪੱਗ ਨਹੀਂ ਕਹਿਣਾ ਇਹਨੂੰ, ਪਾਗ ਪੋਲਾ ਹੀ ਬੋਲਣਾ ਹੈ, ਪਾਗ ਬੇਰੀ।
ਤੂੰ ਘਰ ਘਰ ਰਮਈਐ ਫੇਰੀ, ਤੂੰ ਅਜਹੁ ਨ ਚੇਤਸ ਚੇਰੀ।
ਅਜਹੋਂ ਕਿੱਥੇ ਹੈ?
ਅਜਹੁ।
ਅਜਹ।
ਅਜਹੁ।
ਇਸ ਤਰ੍ਹਾਂ ਬੋਲਣਾ ਹੈ, ਤੂੰ ਇੱਥੇ ਵਿਸਰਾਮ ਹੈ।
ਅਜਹੁ।
ਅਜਹ ਨ ਚੇਤਸ ਚੇਰੀ।
ਤੂੰ ਅਜਹੁ ਨ ਚੇਤਸ ਚੇਰੀ, ਤੂੰ ਜਮ ਬਪੁਰੀ ਹੈ ਹੇਰੀ, ਪ੍ਰਭ ਕਰਨ ਕਰਾਵਣ ਹਾਰੀ।
ਨੰਨੇ ਉਚਾਰਨ ਕਰਨੇ ਆ, ਨਾਣੇ ਨਹੀਂ ਬੋਲਨੇ।
ਕਰਨ।
ਕਰਨ ਕਰਾਵਨ ਹਾਰੀ।
ਕਿਆ ਚੇਰੀ ਹਾਥ ਵਿਚਾਰੀ, ਸੋਈ ਸੋਈ ਜਾਗੀ, ਜਿਤ ਲਾਈ ਤਿਤ ਲਾਗੀ।
ਕਸ ਕੇ ਨਹੀਂ ਬੋਲਨੇ। ਜਿੱਤ, ਜਿਤ ਲਾਈ ਤਿਤ ਲਾਗੀ।
ਜਿਤ ਲਾਈ ਤਿਤ ਲਾਗੀ।
ਥੋੜਾ ਜਿਹਾ ਨਖੇਰ ਕੇ ਪੜਾਂਗੇ ਨਾ, ਫਿਰ ਸਪਸ਼ਟ ਹੋ ਜਾਏਗਾ। ਤਿਤ ਲਾਗੀ ਇਕੱਠਾ ਨਹੀਂ ਕਹਿ ਦੇਣਾ। ਜੇਤ ਲਾਈ ਤਿਤ ਲਾਗੀ।
ਚੇਰੀ ਤੈ ਸੁਮਤ ਕਹਾਂ ਤੇ ਪਾਈ।
ਚੇਰੀ ਪਦ ਤੇ ਵਿਸਰਾਮ ਹੈ। ਚੇਰੀ ਤੈ ਸੁਮਤ ਕਹਾਂ ਤੇ ਪਾਈ।
ਜਾ ਤੇ ਭ੍ਰਮ ਕੀ ਲੀਕ ਮਿਟਾਈ, ਸੋ ਰਸ ਕਬੀਰੈ ਜਾਣਿਆ।
ਸੋਰਸ ਨਹੀਂ ਕਹਿਣਾ, ਵੱਖਰਾ ਹੀ ਪਾਠ ਹੈ।
ਸੋ ਰਸ।
ਸੋ ਰਸ ਕਬੀਰੈ ਜਾਣਿਆ।
ਮੇਰੋ ਗੁਰ ਪ੍ਰਸਾਦ ਮਨ ਮਾਨਿਆ।
ਇਹ ਵੀ ਮੇਰੋ ਪਦ ਤੇ ਵਿਸਰਾਮ ਹੈ। ਜਿਹ ਬਾਜ ਨਾ ਜੀਆ ਜਾਈ, ਜੋ ਮਿਲੈ ਤਾ ਘਾਲ ਅਗਾਈ। ਸਦ ਜੀਵਨਾ ਭਲੋ ਕਹਾਹੀ, ਮੂਏ ਬਿਨ ਜੀਵਨ ਨਾਹੀ। ਅਬ ਕਿਆ ਕਥੀਐ ਗਿਆਨ ਵਿਚਾਰਾ, ਨਿਜ ਨਿਰਖਤ ਗਾਤ ਬਿਵਹਾਰਾ। ਰਹਾਉ। ਘਾਸ ਕੁੰਕਮ ਚੰਦਨ ਗਾਰਿਆ, ਬਿਨ ਨੈਨਹੁ ਜਗਤ ਨਿਹਾਰਿਆ। ਪੂਤ ਪਿਤਾ ਇਕ ਜਾਇਆ, ਬਿਨ ਠਾਹਰ ਨਗਰ ਬਸਾਇਆ। ਜਾਚਕ ਜਨ ਦਾਤਾ ਪਾਇਆ, ਸੋ ਦੀਆ ਨਾ ਜਾਈ ਖਾਇਆ।
ਸੋ ਤੁਸ।
ਹਾਂਜੀ, ਸੋ ਪਦ ਤੇ। ਛੋਡਿਆ ਜਾਏ ਨਾ ਮੂਕਾ, ਔਰਨ ਪਹਿ ਜਾਨਾ ਚੂਕਾ, ਜੋ ਜੀਵਨ ਮਰਨਾ ਜਾਣੈ ਸੋ ਪੰਚ ਸੈਲ ਸੁਖ ਮਾਨੈ। ਕਬੀਰੈ ਸੋ ਧਨ ਪਾਇਆ, ਹਰ ਭੇਟਤ ਆਪ ਮਿਟਾਇਆ।
ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ।
ਜੀ ਕਿਆ, ਇੱਥੇ ਵਿਸਰਾਮ ਲਾ ਦੇਣਾ। ਵੇਦ ਪੁਰਾਨਾ ਸੁਣੀਐ।
ਪੜੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚਹਿ ਬਾਰੰਬਾਰਾ।
ਕਿਆ ਸੋਚੈ ਹੈ, ਇੱਥੇ ਵਿਸਰਾਮ।
ਕਿਆ ਸੋਚਹਿ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਹੀਐ, ਇੱਕ ਬਸਤ ਅਗੋਚਰ ਲਹੀਐ।
ਇੱਕ ਬਸਤ ਅਗੋਚਰ।
ਇੱਕ ਬਸਤ ਅਗੋਚਰ ਲਹੀਐ, ਬਸਤ ਅਗੋਚਰ ਪਾਈ। ਘਾਟ ਦੀਪਕ ਰਹਿਆ ਸਮਾਈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ।
ਹਿਰਦੈ ਕਪਟ ਮੁਖ ਗਿਆਨੀ।
ਹਿਰਦੈ ਜਿੱਥੇ ਰਾਰਾ ਪੂਰਾ ਹੋਵੇ ਉੱਥੇ ਹਿਰਦੈ, ਇਹ ਹੇਠਾਂ ਰਾਰਾ ਹਾਹੇ ਦੇ, ਇਹਨੂੰ ਬੋਲਣਾ ਹਿਰਦੈ, ਹਿਰਦੈ, ਹਿਰਦੈ ਕਪਟ ਮੁਖ ਗਿਆਨੀ।
ਹਿਰਦੈ ਕਪਟ ਗਿਆ।
ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ।
ਹਰਿਦੈ ਹਰਿਦੈ
ਝੂਠੇ ਪਦ ਤੇ ਵਿਸਰਾਮ ਲਾਉਣਾ। ਝੂਠੇ ਕਹਾ ਬਿਲੋਵਸ ਪਾਨੀ।
ਹਰਿਦੈ ਹਿਰਦੈ
ਕਾਇਆ ਮਾਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਨਾ।
ਜੋ ਘਟ ਭੀਤਰ ਹੈ, ਇੱਥੇ ਵਿਸਰਾਮ। ਜੋ ਪਦ ਤੇ ਯਮਕ ਲਾ ਦੇਣੀ ਹੈ, ਹੈ ਪਦ ਤੇ ਵਿਸਰਾਮ ਹੈ। ਜੋ ਘਟ ਭੀਤਰ ਹੈ ਮਲਨਾ।
ਰਹਾਉ। ਲੌਕੀ 68 ਤੀਰਥ ਨਾਈ।
ਹਾਂ, ਲੌਕੀ ਪਦ ਤੇ ਵਿਸਰਾਮ ਲਾ ਦੇਣਾ। ਲੌਕੀ 68 ਤੀਰਥ ਨਹਾਈ।
ਕੌਰਾਪਨ।
ਕੌਰਾਪਨ।
ਕੌਰਾਪਨ ਕਹਿਣਾ, ਕੌਰਾਪਨ।
ਕੌਰਾਪਨ ਤਉ ਨਾ ਜਾਈ।
ਕੌਰਾ ਤੇ ਪਨ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਕੌਰਾਪਨ।
ਕੌਰਾਪਨ ਤਉ ਨਾ ਜਾਈ। ਕਹਿ ਕਬੀਰ ਵਿਚਾਰੀ, ਭਵ ਸਾਗਰ ਭਵ ਸਾਗਰ ਤਾਰ ਮੁਰਾਰੀ।
ਤਾਰ। ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕੌਰਾਪਨ।
ਬਹੁ ਪ੍ਰਪੰਚ ਕਰ ਪਾਰ ਧਨ ਲਿਆਵੈ, ਲਿਆਵੈ ਪੋਲਾ ਹੀ ਬੋਲਣਾ, ਕਈ ਲਿਆਵੈ ਬੋਲ ਜਾਂਦੇ ਨੇ, ਲਿਆਵੈ ਬੋਲਣਾ ਹੈ। ਸੁਤ ਦਾਰਾ ਪਹਿ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਰਹਾਉ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ RAM ਕੀ ਨਾ ਜਪਹਿ ਸਵੇਰਾ।
ਸੰਤਹੁ ਮਨ ਪਵਨੈ ਸੁਖ ਬਣਿਆ, ਕਿਆ ਕਿਛ ਜੋਗ ਪ੍ਰਾਪਤ ਗਣਿਆ।
ਹਾਂਜੀ, ਕਿਛ ਜੋਗ ਪ੍ਰਾਪਤ ਗਨਿਆ।
ਰਹਾਉ। ਗੁਰ ਦਿਖਲਾਈ ਮੋਰੀ।
ਗੁਰ ਪਦ ਤੇ ਵਿਸਰਾਮ। ਗੁਰ ਦਿਖਲਾਈ ਮੂਰੀ।
ਜਿਤ ਮਿਰਗ ਪੜਤ ਹੈ ਚੋਰੀ।
ਜਿਤ ਵੀ ਪੋਲਾ ਹੀ ਬੋਲਣਾ ਹੈ, ਪੜਤ ਵੀ ਪੋਲਾ ਬੋਲਣਾ ਹੈ। ਜਿਤ ਮਿਰਗ ਪੜਤ ਹੈ ਚੋਰੀ।
ਮੂੰਦ ਲੀਏ ਦਰਵਾਜੇ ਬਾਜੀ ਅਲੇ ਅਣਹਦ ਬਾਜੇ। ਕੁੰਭ ਕਮਲ ਜਲ ਭਰਿਆ ਜਲ ਮੇਟਿਆ ਊਬਾ ਕਰਿਆ। ਕਹੋ ਕਬੀਰ ਜਨ ਜਾਣਿਆ ਜੋ ਜਾਣਿਆ ਤੋ ਮਨ ਮਾਨਿਆ।
ਰਾਗ ਸੋਰਠ। ਭੂਖੇ ਭਗਤ ਨਾ ਕੀਜੈ, ਜਹ ਮਾਲਾ।
ਹਾਂਜੀ, ਭੁੱਖੇ, ਭੁੱਖੇ ਪਦ ਤੇ ਵਿਸਰਾਮ ਹੈ। ਭੂਖੇ ਭਗਤ ਨਾ ਕੀਜੈ।
ਜਹ ਮਾਲਾ ਆਪਣੀ ਲੀਜੈ।
ਯਹ ਬੋਲਣਾ, ਜਹ ਨਹੀਂ ਕਹਿਣਾ ਜੱਜੇ ਨਾਲ।
ਜਹ ਯਹ।
ਯਹ ਮਾਲਾ ਆਪਣੀ ਲੀਜੈ।
ਯਹ ਮਾਲਾ ਆਪਣੀ ਲੀਜੈ, ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਣੈ ਤੁਮ ਸੰਗੇ।
ਮਾਧੋ, ਮਾਧੋ ਨਹੀਂ ਕਹਿਣਾ, ਹੋੜੇ ਨਾਲ ਹੀ ਕਹਿਣਾ। ਮਾਧੋ ਕੈਸੀ ਬਨੈ ਤੁਮ ਸੰਗੇ।
ਆਪ ਨ ਦੇਹੁ ਤਾ ਲੇਵਹੁ ਮੰਗੇ। ਰਹਾਉ। ਦੁਇ ਸਿਰ ਮੰਗੋ ਚੂਨਾ।
ਸਿਰ ਨਹੀਂ ਕਹਿਣਾ, ਦੋਏ ਸੇਰ ਮੰਗੋ ਚੂਨਾ।
ਸੇਰ। ਦੁਇ ਸੇਰ ਮੰਗੋ ਚੂਨਾ, ਪਾਉ ਘੀਓ ਸੰਗ ਲੂਨਾ। ਆਦ ਸੇਰ ਮੰਗੋ ਦਾਲੇ।
ਅੱਧ ਸੇਰ ਮੰਗੋ ਦਾਲੇ।
ਮੋਕੋ ਮੋਕੋ ਦੋਨੋਂ ਵਖਤ ਜਵਾਲੇ।
ਹਾਂਜੀ, ਦੋਨੋਂ ਪਦ ਧਿਆਨ ਨਾਲ ਬੋਲਣਾ। ਦੱਦੇ ਹੋੜਾ ਨੰਨੇ ਹੋੜਾ ਦੋਨੋਂ ਨਹੀਂ ਕਹਿਣਾ, ਦੱਦੇ ਹੋੜਾ ਨੰਨਾ ਊੜਾ ਬੰਦ ਮੂੰਹ ਵਾਲਾ ਔਂਕੜ ਦੋਨਾਂ ਦੋਨਾਂ ਉਚਾਰਨ ਕਰਨਾ।
ਖਾਟ ਮਾਗੋ ਚੌਪਾਈ ਸਿਰਹਾਨਾ ਅਵਰ ਤਲਾਈ।
ਹਾਂ, ਸਿਰਹਾਨਾ ਥੋੜਾ ਜਿਹਾ ਕਸ ਕੇ ਬੋਲਣਾ ਪਦ, ਸਿਰਹਾਨਾ ਅਵਰ ਤੁਲਾਈ।
ਊਪਰ ਕੋ ਮੰਗੋ ਖੀਂਦਾ।
ਖੀਂਦਾ ਧੱਦੇ ਨਾਲ ਬੋਲਣਾ।
ਖੀਂਦਾ।
ਉੱਪਰ ਕੋ
ਊਪਰ ਕੋ ਮੰਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ।
ਇਹ ਕਰੈ ਪਦ ਤੇ ਵਿਸਰਾਮ ਲਾਉਣਾ, ਤੇਰੀ ਭਗਤ ਕਰੈ ਜਨ ਥੀਂਦਾ।
ਮੈਂ ਨਾਹੀ ਕੀਤਾ ਲੱਭੋ।
ਮੈਂ ਬੋਲਣਾ, ਮੈਂ ਨਾਹੀ ਕੀਤਾ ਲੱਭੋ।
ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ।
ਇੱਕ ਨਾਉ ਤੇਰਾ ਮੈਂ ਫੱਬੋ, ਫੱਬੋ ਨਹੀਂ ਕਹਿਣਾ, ਫੱਫਾ ਸ਼ੁੱਧ ਬੋਲਣਾ।
ਇਕ ਨਾਉ ਤੇਰਾ ਮੈਂ ਫੱਬੋ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ।
ਰਾਗ ਸੋਰਠ ਬਾਣੀ ਭਗਤ ਨਾਮਦੇਵ ਜੀ ਕੀ ਘਰ ਦੂਜਾ। ਇਹ ਨਾਮ ਦੇ ਪਾਠ ਹੀ ਸ਼ੁੱਧ ਹੈ। ਕਈ ਪਾਠੀ ਸਿੰਘ ਵਾਵਾ ਵਾਧੀ ਲਾ ਜਾਂਦੇ ਹਨ, ਨਾਮ ਦੇਵ ਕਹਿ ਜਾਂਦੇ ਹਨ, ਇੱਥੇ ਨਾਮ ਦੇ ਹੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਦੇਖਾ ਤਬ ਗਾਵਾ, ਤੋ ਜਨ ਧੀਰਜ ਪਾਵਾ। ਨਾਦ ਸਮਾਇ ਲੋ ਰੇ, ਸਤਿਗੁਰ ਭੇਟੀ ਲੈ ਦੇਵਾ। ਸਮਾਇ ਲੋ ਵੀ ਜਿਹੜਾ ਪਾਠ ਹੈ, ਇਹ ਥੋੜਾ ਜਿਹਾ ਲੋ ਪਦ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਈੜੀ ਅਤੇ ਲੱਲੇ ਦੇ ਵਿੱਚ। ਸਮਾਇ ਲੋ, ਨਾਦ ਸਮਾਇ ਲੋ ਰੇ, ਸਤਿਗੁਰ ਭੇਟੀ ਲੈ ਦੇਵਾ। ਭੇਟੀ ਲੈ ਟੈਂਕੇ ਦੇ ਸਿਹਾਰੀ ਜਿਹੜੀ ਹੈਗੀ ਆ ਉਚਾਰਨ ਕਰਨੀ ਹੈ ਅਤੇ ਢੱਡਾ ਨਹੀਂ ਲਾਉਣਾ, ਭੇਟਲੇ ਢੱਡਾ ਨਹੀਂ ਉਚਾਰਨ ਕਰਨਾ, ਭੇਟੀ ਲੈ ਦੇਵਾ। ਰਹਾਉ। ਜਹ ਝਿਲਮਿਲਕਾਰ ਦਿਸੰਤਾ। ਇਹ ਝਿਲਮਿਲਕਾਰ ਜਿਹੜਾ ਪਾਠ ਹੈ, ਇਕੱਠਾ ਹੀ ਪਾਠ ਹੈ। ਕਈ ਝਿਲਮਿਲ ਘਾਰ ਕਹਿ ਜਾਂਦੇ ਨੇ, ਘੱਗਾ ਨਹੀਂ ਕਹਿਣਾ, ਕਾਰ ਉਚਾਰਨ ਕਰਨਾ ਹੈ। ਜਹ ਪਦ ਤੇ ਵਿਸਰਾਮ ਹੈ। ਜਹ ਝਿਲਮਿਲਕਾਰ ਦਿਸੰਤਾ, ਤਹ ਅਨਹਦ ਸ਼ਬਦ ਬਜੰਤਾ। ਜੋਤੀ ਜੋਤ ਸਮਾਨੀ, ਮੈਂ ਗੁਰ ਪ੍ਰਸਾਦੀ ਜਾਨੀ। ਰਤਨ ਕਮਲ ਕੋਠਰੀ, ਚਮਕਾਰ ਬੀਜੁਲ ਤਹੀ। ਨੀਰੈ ਨਾਹੀ ਦੂਰ, ਨਿਜ ਆਤਮੈ ਰਹਿਆ ਭਰਪੂਰ, ਜਹ ਅਨਹਤ ਸ਼ਬਦ ਉਜਿਆਰਾ।
ਸੂਰ ਸੂਰ।
ਜਹ ਅਨਹਤ ਸੂਰ ਉਜਿਆਰਾ। ਇਹ ਅਨਹਤ ਉਚਾਰਨ ਕਰਨਾ, ਅਨਹਦ ਦੱਦਾ ਨਹੀਂ ਲਾਉਣਾ। ਅਨਹਦ ਸੂਰ ਉਜਿਆਰਾ, ਜੱਜੇ ਦੇ ਹੇਠਾਂ ਅੱਧਾ ਯਈਆ ਹੈ, ਉਚਾਰਨ ਕਰਨਾ। ਊੜੇ ਔਂਕੜ ਜੱਜੇ ਸਿਆਰੀ ਐੜੇ ਕੰਨਾ ਰਾਰੇ ਕੰਨਾ ਉਜਿਆਰਾ, ਉਜਿਆਰਾ ਨਹੀਂ ਕਹਿਣਾ। ਜਹ ਅਨਹਤ ਸੂਰ ਉਜਿਆਰਾ, ਤਹ ਦੀਪਕ ਜਲੈ ਛੰਛਾਰਾ। ਗੁਰ ਪ੍ਰਸਾਦੀ ਜਾਣਿਆ, ਜਨ ਨਾਮਾ ਸਹਿਜ ਸਮਾਨਿਆ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।